ਵਾਰਡ ਨੰਬਰ 18 ਦੀ ਜ਼ਿਮਨੀ ਚੋਣ ਹੋਰ ਵੀ ਜ਼ਿਆਦਾ ਰੋਚਕ ਹੁੰਦੀ ਜਾ ਰਹੀ ਹੈ, ਜਿੱਥੇ ਆਰਿਫ ਦਾਰਾ ਨੂੰ ਵੱਖ-ਵੱਖ ਪਾਰਟੀਆਂ ਨੇ ਸਮਰਥਨ ਦੇ ਦਿੱਤਾ ਹੈ, ਉੱਥੇ ਹੀ ਆਜ਼ਾਦ ਚੋਣ ਲੜ ਰਹੇ ਮਕਸੂਦ ਉਲ ਹੱਕ, ਜਿਨ੍ਹਾਂ ਨੂੰ ਕਈ ਪਾਰਟੀਆਂ ਦਾ ਸਮਰਥਨ ਹਾਸਲ ਸੀ। ਅੱਜ ਖਨੌਰੀ ਬਾਰਡਰ ਵਿਖੇ ਕਿਸਾਨ ਆਗੂ ਡੱਲੇਵਾਲ ਦੀ ਸਿਹਤ ਜਾਣਨ ਪਹੁੰਚੇ ਮਕਸੂਦ ਉਲ ਹੱਕ ਨੇ ਆਪਣੇ ਚੋਣ ਨਾ ਲੜਨ ਦਾ ਐਲਾਨ ਕੀਤਾ। ਮਕਸੂਦ ਉਲ ਹੱਕ ਦੇ ਚੋਣ ਨਾ ਲੜਨ ਦੇ ਫੈਸਲੇ ਦੇ ਨਾਲ ਹੁਣ ਵਾਰਡ ਨੰਬਰ 18 ਦੀ ਜ਼ਿਮਨੀ ਚੋਣ ਦੇ ਵਿੱਚ ਸਿੱਧਾ ਮੁਕਾਬਲਾ ਆਰਿਫ ਦਾਰਾ, ਜੋ ਕਿ ਆਜ਼ਾਦ ਉਮੀਦਵਾਰ ਹੈ, ਅਤੇ aamaadmiparty ਦੇ ਕੈਂਡੀਡੇਟ ਦਰਮਿਆਨ ਹੀ ਰਹਿ ਗਿਆ ਹੈ।
ਪ੍ਰਧਾਨ ਜੀ, ਕੀ ਕਾਰਨ ਅੱਜ ਤੁਸੀਂ ਇੱਥੇ ਖਨੌਰੀ ਬਾਰਡਰ ਤੇ ਪਹੁੰਚੇ ਹੋ ਤੇ ਕਿਸ ਮਕਸਦ ਨੂੰ ਲੈ ਕੇ ਤੁਸੀਂ ਇਹ ਜਿਹੜਾ ਇਲੈਕਸ਼ਨ ਲੜ ਰਹੇ ਤੇ ਵਾਪਸ ਲੈ ਰਹੇ ਹੋ? ਕੀ ਕਾਰਨਾਂ ਕਰਕੇ ਵੀ ਇਹ ਸਭ ਕੁਝ ਜਿਹੜਾ ਹੋ ਰਿਹਾ?
ਅਸੀਂ ਅੱਜ ਸਵੇਰੇ ਹੀ ਇੱਥੇ ਖਨੌਰੀ ਬਾਰਡਰ ਤੇ ਪਹੁੰਚੇ ਤੇ ਡੱਲੇਵਾਲ ਸਾਹਿਬ ਨੂੰ ਮਿਲਣ ਵਾਸਤੇ ਕਿ ਉਹਨਾਂ ਨੂੰ ਅਸੀਂ ਮਿਲ ਕੇ ਆਪਣਾ ਜਿਹੜਾ ਹੈਗਾ ਆਪਣੇ ਦਿਲ ਦੀ ਗੱਲ ਦੱਸ ਸਕੀਏ ਕਿ ਵੀ ਅਸੀਂ ਕਿਉਂ ਕਿੱਥੇ ਖੜੇ ਹਾਂ, ਕਿ ਜਿਹੜੀਆਂ ਸਰਕਾਰਾਂ ਨੇ ਸਾਡੇ ਨਾਲ ਜਿਹੜਾ ਵਿਤਕਰਾ ਕਰ ਰਹੀਆਂ ਨੇ ਜਾਂ ਸਰਕਾਰਾਂ ਸਾਡੀਆਂ ਸੁਣ ਨਹੀਂ ਰਹੀਆਂ, ਅਸੀਂ ਉਹਨਾਂ ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਵਾਸਤੇ ਅੱਜ ਡੱਲੇਵਾਲ ਸਾਹਿਬ ਨੂੰ ਮਿਲ ਕੇ ਕਿ ਆਪਣਾ ਜਿਹੜਾ ਇਲੈਕਸ਼ਨ ਅਸੀਂ ਵਾਰਡ ਨੰਬਰ 18 ਤੋਂ ਮਲੇਰਕੋਟਲਾ ਤੋਂ ਅਸੀਂ ਲੜ ਰਹੇ ਹਾਂ ਜਿਹੜਾ, ਕਿ ਅਸੀਂ ਉਹ ਆਪਣਾ ਵਿਡਰਾਅ ਕਰੀਏ। ਤੇ ਅੱਜ ਅਸੀਂ ਜਦ ਇੱਥੇ ਸਵੇਰੇ ਆਏ ਤੇ ਜਦ ਉਹਨਾਂ ਨੂੰ ਨਲਾ ਕੇ ਬਾਹਰ ਲੈ ਕੇ ਆ ਰਹੇ ਥੇ ਤਾਂ ਉਹ ਬੇਹੋਸ਼ ਹੋ ਕੇ ਗਿਰ ਗਏ ਤੇ ਸੰਗਤ ਨੂੰ ਆਪਣੀ ਹੀ ਪੈ ਗਈ ਕਿ ਸਰਕਾਰਾਂ ਦੇ ਕੰਨ ਤੇ ਜੂੰ ਤੱਕ ਨਹੀਂ ਹਿੱਲ ਰਹੀ, ਉਹ ਬੋਲੀਆਂ ਹੋ ਚੁੱਕੀਆਂ ਨੇ ਸਰਕਾਰਾਂ ਕਿ ਕਿਉਂ ਐਸਾ ਵਿਤਕਰਾ ਕਰ ਰਹੀਆਂ ਨੇ, ਜਿਹੜੇ ਕਿ ਅੰਨਦਾਤਾ ਕਹਿੰਦੇ ਨੇ ਜਿਨ੍ਹਾਂ ਨੂੰ, ਕਿ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਦੇ ਵਿੱਚ ਇਹ ਕਿਉਂ ਇਸ ਤਰ੍ਹਾਂ ਦਾ ਸਰਕਾਰਾਂ, ਸੈਂਟਰ ਸਰਕਾਰ ਜਾਂ ਸੂਬਾਈ ਸਰਕਾਰ ਸਾਡੇ ਨਾਲ ਇਹ ਵਿਤਕਰਾ ਕਰ ਰਹੀ ਹੈ। ਮੈਂ ਵੀ ਇੱਕ ਮਜ਼ਦੂਰ ਹਾਂ, ਇਸ ਕਰਕੇ ਮੈਨੇ ਤੇ ਇੰਡੀਅਨ ਯੂਨੀਅਨ ਮੁਸਲਿਮ ਲੀਗ ਬਨਾਤਵਾਲਾ ਤੇ ਆਜ਼ਾਦ ਸਮਾਜ ਪਾਰਟੀ ਚੰਦਰ ਸ਼ੇਖਰ ਦੀ ਅਸੀਂ ਦੋਨੇ ਰਲ ਕੇ ਅਸੀਂ ਆਪਣਾ ਇਲੈਕਸ਼ਨ ਲੜ ਰਹੇ ਤੇ ਅੱਜ ਮੈਨੇ ਡੱਲੇਵਾਲ ਸਾਹਿਬ ਦੇ ਸਾਹਮਣੇ ਔਰ ਉਹਨਾਂ ਦੀ ਜਿਹੜੀ ਹਾਈ ਕਮਾਨ ਸੀਨੀਅਰ ਆਗੂ ਨੇ ਜਿਹੜੇ, ਉਹਨਾਂ ਦੇ ਸਾਹਮਣੇ ਮੈਨੇ ਆਪਣਾ ਇਲੈਕਸ਼ਨ ਜਿਹੜਾ ਮਲੇਰਕੋਟਲਾ ਵਾਰਡ ਨੰਬਰ 18 ਤੋਂ ਹੈ, ਮੈਨੇ ਵਿਡਰਾਅ ਕੀਤਾ ਹੈ।
ਪ੍ਰਧਾਨ ਜੀ, ਤੁਸੀਂ ਡੱਲੇਵਾਲ ਸਾਹਿਬ ਨੂੰ ਮਿਲੇ ਹੋ, ਕਿਸ ਤਰ੍ਹਾਂ ਦੀ ਹਾਲਤ ਸੀਗੀ ਜਦੋਂ ਤੁਸੀਂ ਉਹਨਾਂ ਨੂੰ ਮਿਲੇ ਹੋ?
ਉਹਨਾਂ ਦੀ ਹਾਲਤ ਬੜੀ ਨਾਜ਼ੁਕ ਹਾਲਤ ਹੈ। ਉਹ ਇਸ਼ਾਰੇ ਦੇ ਨਾਲ ਹੀ ਗੱਲਬਾਤ ਕਰਦੇ ਨੇ। ਬੜੀ ਘੱਟ ਸਮੇਂ ਦੇ ਵਿੱਚ ਮੇਰੀ ਉਹਨਾਂ ਦੇ ਨਾਲ ਗੱਲਬਾਤ ਇਸ਼ਾਰਿਆਂ ਦੇ ਨਾਲ ਹੀ ਹੋਈ ਹੈ। ਮੈਂ ਅੱਲਾਹ ਤਾਲਾ ਦੇ ਮੂਹਰੇ ਮੈਂ ਦੁਆ ਗੋ ਹਾਂ, ਅੱਲਾਹ ਤਾਲਾ ਦੇ ਮੂਹਰੇ ਮੈਂ ਦੁਆ ਕਰਦਾ ਕਿ ਅੱਲਾਹ ਤਾਲਾ ਉਹਨਾਂ ਦੀ ਉਮਰ ਨੂੰ ਔਰ ਜਿਹੜਾ ਇਹ ਸੰਘਰਸ਼ ਉਹਨਾਂ ਨੇ ਵਿੱਢਿਆ ਹੋਇਆ ਇਹਨਾਂ ਨੂੰ ਉਹਦੇ ਵਿੱਚ ਕਾਮਯਾਬੀ ਅਤਾ ਫਰਮਾ ਕਿ ਇਹ ਜਿਹੜਾ ਹੈਗਾ ਕਿ ਸਾਡਾ ਹੀ ਇਕੱਲਾ ਮਸਲਾ ਨਹੀਂ ਹੈਗਾ, ਇਹ ਪੂਰੇ ਪੰਜਾਬੀਆਂ ਦਾ ਮਸਲਾ ਹੈ, ਪੰਜਾਬ ਦਾ ਮਸਲਾ ਹੈ।
ਪ੍ਰਧਾਨ ਜੀ, ਤੁਸੀਂ ਪੰਜਾਬ ਦੇ ਜਿਹੜੇ ਆਗੂ ਨੇ, ਕਿਸਾਨ ਆਗੂ, ਉਹਨਾਂ ਨਾਲ ਵੀ ਮੁਲਾਕਾਤ ਹੋਈ ਆ, ਉਹਨਾਂ ਦਾ ਕੀ ਕਹਿਣਾ ਹੈ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ?
ਉਹਨਾਂ ਨੇ ਵੀ ਇਹੀ ਦੱਸਿਆ ਕਿ ਸਿਹਤ ਜਿਹੜੀ ਹੈਗੀ ਬੜੀ ਨਾਜ਼ੁਕ ਹੈ। ਮੈਂ ਪੰਜਾਬ ਦੇ ਜਿਹੜੇ ਕੋਨੇ-ਕੋਨੇ ਤੋਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਨਿਕਲਣ ਬਾਹਰ, ਕਿ ਖਨੌਰੀ ਬਾਰਡਰ ਤੇ ਪਹੁੰਚਣਗੇ, ਡੱਲੇਵਾਲ ਸਾਹਿਬ ਦੀ ਜਾਨ ਨੂੰ ਜਿਹੜਾ ਹੈਗਾ ਬਚਾਇਆ ਜਾਵੇ।
ਤੁਸੀਂ ਇਲੈਕਸ਼ਨ ਲੜ ਰਹੇ ਤੇ 18 ਨੰਬਰ ਵਾਰਡ ਤੋਂ ਉੱਤੋਂ, ਕੀ ਮਤਲਬ ਇਹਨਾਂ ਦੀ ਸਿਹਤ ਨੂੰ ਲੈ ਕੇ ਤੁਸੀਂ ਵਾਪਸ ਵਿਡਰਾਅ ਕਰ ਰਹੇ ਹੋ ਜਾਂ ਕੋਈ ਹੋਰ ਕਾਰਨ ਹੈ, ਕੀ ਵਜ੍ਹਾ ਜੀ?
ਨਹੀਂ, ਮੈਂ ਇਹਨਾਂ ਦੀ ਸਿਹਤ ਨੂੰ ਲੈ ਕੇ ਹੀ ਵਿਡਰਾਅ ਕਰ ਰਿਹਾ ਤੇ ਜਿਹੜਾ ਇਹ ਇਲੈਕਸ਼ਨ ਹੈ ਸਾਲ ਬਾਅਦ ਦੁਬਾਰਾ ਵੀ ਆ ਜਾਊਗਾ, ਤੇ ਮੈਂ ਚਾਹਣਾ ਕਿ ਜਿੱਥੇ ਜਿੱਥੇ ਵੀ ਇਲੈਕਸ਼ਨ ਹੋ ਰਿਹਾ ਹੈ, ਜਿਹੜੇ ਜਿਹੜੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਉਹ ਵਿਡਰਾਅ ਕਰਨ ਤੇ ਖਨੌਰੀ ਬਾਰਡਰ ਤੇ ਪਹੁੰਚ ਕੇ ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਕੇ ਔਰ ਉਹਨਾਂ ਦੀ ਜਾਨ ਨੂੰ ਕਿਸ ਤਰ੍ਹਾਂ ਬਚਾਇਆ ਜਾਵੇ, ਅਸੀਂ ਇਹਦੇ ਤੇ ਬੈਠ ਕੇ ਕੋਈ ਗੱਲਬਾਤ ਕਰ ਸਕੀਏ, ਇਹਨਾਂ ਦੀਆਂ ਸੋਚ ਤੇ ਖੜ ਸਕੀਏ।
ਠੀਕ ਹੈ।